ਲੋ ਵੀ, ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਕਟਾਰ ਸਿੰਘ ਵਾਲਾ ਬੱਕਰਾ ਮੰਡੀ ਤੇ, ਜੋ ਕਿ ਸਰਕਾਰੀ ਮੰਡੀ। ਤਾਂ ਅੱਜ ਪਹਿਲਾ ਦਿਨ ਆ। ਜੇ ਆਪਾਂ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਵੀ ਜੋ ਆਪਾਂ ਅੱਗੇ ਦੇਖਿਆ, ਬਹੁਤ ਵਧੀਆ ਚਾਹ ਪਾਣੀ ਦੇ ਪ੍ਰਬੰਧ ਹੈਗੇ ਤੇ ਬਾਕੀ ਬਹੁਤ ਵਧੀਆ ਮੰਡੀ ਭਰੀ ਆ ਬਈ। ਬਹੁਤ ਦੂਰੋਂ ਦੂਰੋਂ ਆਏ ਵੇ ਆ। ਇੱਧਰ ਜਿਵੇਂ ਚਾਹ ਵਾਲਾ ਬਾਈ ਆ ਗਿਆ, ਨਿੰਬੂ ਪਾਣੀ ਹੋ ਗਿਆ ਹਨਾ। ਇੱਧਰ ਆਪਾਂ ਗੱਲ, ਕੀ ਹਾਲ ਆ ਬਾਈ ਜੀ? ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਹਨੂੰਮਾਨਗੜ੍ਹ ਰੋੜਾ ਵਾਲੀ ਪਿੰਡ ਹੈ।
ਹਨੂੰਮਾਨਗੜ੍ਹ ਰੋੜਾਂ ਵਾਲੀ ਤੋਂ।
ਰੋੜਾ ਵਾਲੀ ਪਿੰਡ ਹੈ।
ਅੱਛਾ, ਪਹਿਲਾਂ ਤਾਂ ਮੰਡੀ ਦੇ ਪ੍ਰਬੰਧ ਦੱਸੋ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ। ਚਾਹ ਪਾਣੀ ਦਾ?
ਮੈਂ ਕਹਣਾ ਵੀ ਇੱਕ ਨੰਬਰ ਹੈ।
ਇੱਕ ਨੰਬਰ ਆ। ਠੀਕ, ਕਿੰਨੇ ਨਗ ਖਰੀਦਣੇ ਅੱਜ ਆਪਾਂ?
ਨਾਗ ਵੀਰੇ ਆਪਾਂ ਕੋਈ 10 ਜਣੇ ਆਏ ਹੈਗੇ, 200 2 150 200 ਨਾਗ ਲੈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਬਾਈ, 10 ਜਣੇ ਆਏ ਆ, 200-150 ਨਗ ਲੈ ਕੇ ਆਣਾ ਬਾਈਆਂ ਨੇ ਹਨਾ।
ਲੈ ਪ੍ਰਧਾਨ ਐਂਟਰੀ।
ਤਾਂ ਪੂਰੇ ਦਿਲ ਖੁਸ਼ ਬੰਦੇ ਆ, ਪੂਰੇ ਹਸਮੁਖ ਹਨਾ।
ਚੱਕ ਸਲੀਮ ਭਈਆ।
आपको कैसा लग रहा है यहाँ आने में?
ਬਹੁਤ ਹੀ ਵਧੀਆ ਲੱਗੀ ਜਾਂਦਾ ਬਾਈ ਜੀ, ਇੱਥੇ ਆਏ ਆ ਤਾਂ।
ਮੰਡੀ ਦੇ ਪ੍ਰਬੰਧ ਕਿਵੇਂ ਆ ਬਾਈ?
ਸੁਵਿਧਾ ਬਹੁਤ ਵਧੀਆ ਔਰ ਪਹਿਲੀ ਮੰਡੀ 'ਚ ਭੀੜ ਬਹੁਤ ਅੱਛੀ ਹੋ ਚੁੱਕੀ ਹੈ।
ਠੀਕ ਹੈ ਜੀ, ਪੂਰੀਆਂ ਫੁੱਲ ਰੌਣਕਾਂ ਲੱਗੀਆਂ ਹੋਈਆਂ।
ਹਾਂਜੀ।
ਪੂਰੀਆਂ ਫੁੱਲ ਰੌਣਕਾਂ ਲੱਗੀਆਂ ਹੋਈਆਂ।
ਹਾਂ, ਫੁੱਲ ਰੌਣਕਾਂ ਬਹੁਤ ਵਧੀਆ। ਪਹਿਲੀ ਮੰਡੀ 'ਚ ਹੀ ਇੰਨੀ ਭੀੜ ਹੋ ਗਈ ਔਰ ਲੋਕੇਸ਼ਨ ਬਹੁਤ ਤਗੜੀ ਹੈ ਜੀ, ਬਹੁਤ ਅੱਛੀ ਲੋਕੇਸ਼ਨ ਹੈ, ਸਿਰਾ ਬਿਲਕੁਲ ਹੀ।
ਠੀਕ ਹੈ ਜੀ, ਠੀਕ ਹੈ, ਜਮਾ ਮੇਨ ਰੋਡ ਦੇ ਉੱਪਰ ਆ। ਠੀਕ ਹੈ ਜੀ। ਜੇ ਆਪਾਂ ਬਠਿੰਡੇ ਤੋਂ ਗੱਲ ਕਰੀਏ, ਕਿੰਨਾ ਕੁ ਦੂਰ ਪੈਂਦਾ ਤੁਹਾਨੂੰ ਬਠਿੰਡੇ ਤੋਂ ਇਹ?
ਬਠਿੰਡੇ ਥੋੜਾ ਹੀ ਹੋਗਾ, 8-10 ਕਿਲੋਮੀਟਰ ਤਾਂ ਹੋਗਾ ਬਠਿੰਡੇ।
ਬੰਦਾ ਇੱਥੇ ਆ ਸਕਦਾ ਹੈ।
ਇਹ ਕੋਟ ਸਮੀਰੇ ਦੇ ਕੋਲ ਹੀ ਹੈ।
ਠੀਕ ਹੈ ਜੀ। ਲੈ ਕੋਟ ਸਮੀਰ ਦੇ ਬਿਲਕੁਲ ਕੋਲ ਆ ਬਈ।
ਹਾਂ, ਬਿਲਕੁਲ ਹੀ ਕੋਟ ਸਮੀਰੇ ਦੇ ਕੋਲ ਹੀ ਹੈ।
ਠੀਕ ਹੈ ਜੀ। ਲਓ ਬਈ, ਜੇ ਆਪਾਂ ਗੱਲ ਕਰੀਏ ਬਠਿੰਡੇ ਤੋਂ ਆਉਂਦੇ ਤਲਵੰਡੀ ਸਾਬੋ ਵਾਲੇ ਰੋਡ ਦੇ ਬਿਲਕੁਲ ਉੱਪਰ ਆ ਪਿੰਡ ਕਟਾਰ ਸਿੰਘ ਵਾਲਾ।
ਸਿੱਧੂ ਰਾਵ।
ਬਹੁਤ ਵਧੀਆ ਮੰਡੀ ਭਰੀ ਆ ਬਈ। ਤਾਂ ਪੂਰੇ 10-12 ਬਾਈ ਆਏ ਹੋਏ ਆ ਇਹ।
ਬਹੁਤ ਹੈ ਰਾਜਸਥਾਨ ਚ। ਮੈਂ ਤਾਂ ਇਹ ਕਹਿੰਦਾ ਬਈ ਜਲਦੀ ਜਿਹਦਾ ਜ਼ਿਆਦਾ ਜ਼ਿਆਦਾ ਇੱਥੇ ਮਾਲ ਲੈ ਕੇ ਆਓ ਯਾਰ।
ਠੀਕ ਹੈ ਜੀ।
ਜੀ।
ਬਾਈ ਲੈ ਬਾਈ ਕਹਿੰਦਾ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ, ਅਸੀਂ ਗੱਡੀਆਂ ਕਹਿੰਦੇ ਪੂਰੀਆਂ ਫੁੱਲ ਭਰ ਕੇ ਲੈ ਕੇ ਆਉਣੀਆਂ ਅੱਜ।
ਫੁੱਲ ਯਾਰ, ਆਏ ਗੇੜੇ ਲੈ ਕੇ ਜਾਣਾ ਇਸ ਤੇ ਤੁੰਗਲੀ। ਸਾਨੂੰ ਤਾਂ 10-10 ਸਾਲ ਹੋ ਗਏ ਯਾਰ ਤੁੰਗਲੀ ਮੰਡੀ ਆਉਂਦੇ ਨੂੰ ਸਾਨੂੰ।
ਠੀਕ ਹੈ ਜੀ।
ਹਾਂ,
ਸਾਡੇ ਬੰਦੇ ਪਿੱਛੋਂ ਆਈ ਜਾਂਦੇ ਅਜੇ ਹੋਰ।
ਅਜੇ ਆਈ ਜਾਂਦੇ ਬੰਦੇ, ਬਹੁਤ ਟਰਾਲੇ ਜਾਈ ਜਾਂਦੇ ਨੇ।
ਲੈ ਵੀ ਸਾਡੇ ਵਪਾਰੀ ਕਹਿੰਦੇ ਹੋਰ ਪਿੱਛੇ ਆਈ ਜਾਂਦੇ ਹੈਗੇ, ਇਹਨਾਂ ਨੇ ਬਹੁਤ ਮਾਲ ਲੈ ਕੇ ਆਣਾ ਬਾਈ, ਵੱਧ ਤੋਂ ਵੱਧ ਵੀਰ ਪਹੁੰਚੋ।
ਹੈਂ, ਹਾਂ,
ਮਾਲ ਆਇਆ ਨਹੀਂ, ਮਾਲ ਬੁਲਾਓ ਇੱਥੇ।
ਮਾਲ ਹਜੇ ਥੋੜਾ ਜਿਹਾ ਘੱਟ ਆਇਆ ਬਾਈਆਂ ਦੇ, ਅਸੀਂ ਮਾਲ ਫੁੱਲ ਲੈ ਕੇ ਆਣਾ।
ਪਹਿਲੀ ਮੰਡੀ ਆ ਜਾਊਗਾ ਮਾਲ ਤਾਂ। ਹਲੋ ਬਾਈ, ਵਧੀਆ ਵਧੀਆ ਜੀ।
ਚਲੋ ਠੀਕ ਹੈ ਵੀਰੇ। ਲੋ ਵੀ ਇੱਧਰ ਵੀ ਫੁੱਲ ਮਾਲ ਆਇਆ ਹੋਇਆ।
ਅਸੀਂ ਕਿਹੜਾ ਉਹਨੂੰ
ਲੋ ਬਾਈ ਇੱਥੇ ਭੇਡਾਂ ਬੱਕਰੀਆਂ ਲੈ ਕੇ ਪਹੁੰਚ ਚੁੱਕੇ ਆ ਹਨਾ। ਤੇ ਬਾਈ ਥੋੜਾ ਜਿਹਾ ਸੰਗਦਾ, ਕਹਿੰਦੇ ਆਪਾਂ ਦੱਸ ਨਹੀਂ ਸਕਦੇ ਇਹਦੇ ਬਾਰੇ। ਤੇ ਬਾਕੀ ਵਧੀਆ ਨਾਗਾ ਬਾਈ ਕੋਲੇ ਲੈ ਕੇ ਪਹੁੰਚਿਆ। ਮੰਡੀ ਦਾ ਬਾਈ ਖਾਸ ਪ੍ਰਬੰਧ ਆ, ਸਾਰੇ ਵੀਰ ਪਹੁੰਚੋ, ਬਹੁਤ ਵਧੀਆ ਮੰਡੀ ਭਰੀ ਹੈਗੀ।
ਇੱਧਰ ਬਾਈ ਕੱਪੜਿਆਂ ਦੀਆਂ ਦੁਕਾਨਾਂ ਪੂਰੀਆਂ ਸਜੀਆਂ ਹੋਈਆਂ ਹਨਾ, ਤੇ ਬਹੁਤ ਵਧੀਆ ਬਾਈ ਮੰਡੀ ਭਰੀ। ਅੱਜ ਪਹਿਲਾ ਦਿਨ ਹੈ ਜਿਵੇਂ ਮੰਡੀ ਦਾ, ਪੂਰੀਆਂ ਫੁੱਲ ਰੌਣਕਾਂ ਲੱਗੀਆਂ ਹੋਈਆਂ ਬਾਈ। ਇੱਕ ਦੁਕਾਨ ਕੱਪੜਿਆਂ ਦੀ ਇਹ ਹੈਗੀ। ਇੱਧਰ ਬਾਈ ਨਾਲ ਕਬੂਤਰ ਕੁੱਕੜ ਲੈ ਕੇ ਪਹੁੰਚਿਆ ਨਾ, ਤੇ ਆਪਾਂ ਬਾਈਆਂ ਨਾਲ ਗੱਲਬਾਤ ਵੀ ਕਰਾਵਾਂਗੇ ਜੇ ਬਾਈ ਨੇ ਕਰ ਲਈ ਤਾਂ। ਲੋ ਬਾਈ, ਇੱਧਰ ਕਬੂਤਰ ਮੁਰਗੇ ਬਹੁਤ ਸੋਹਣੇ ਲੈ ਕੇ ਆਏ ਆ ਨਾ। ਇੱਧਰ ਦੇਖੋ ਬਾਈ, ਬਹੁਤ ਵਧੀਆ। ਬਾਈ ਕਿੰਨੇ ਨਗ ਲੈ ਕੇ ਆਏ ਹੋ ਅੱਜ?
ਨੰਗ ਤਾਂ ਵੀਰੇ ਆਪਣੇ ਕੋਲੇ 10 12 15 ਮੁਰਗੇ ਨੇ, ਅਸੀਲ, ਦੇਸੀ ਤੇ ਦੂਜੇ ਆਪਣੇ ਆਹ ਕਬੂਤਰ ਨੇ, 20 22 ਕਬੂਤਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੁਰਗਿਆਂ ਦਾ ਕੀ ਰੇਟ ਆ ਬਾਈ?
ਮੁਰਗੇ ਦੇ ਵੀਰੇ ਅੱਡ ਅੱਡ ਕੁਆਲਿਟੀ, ਆਪਣੇ ਕੋਲੇ ਬੈਂਟਮ ਹੈ, ਦੇਸੀ ਹੈ, ਅਸੀਲ ਹੈ, ਠੀਕ ਹੈ ਨਾ।
ਠੀਕ ਹੈ ਜੀ,
ਬਾਕੀ ਅਸੀਲ ਦੇ ਆ ਬੱਚੇ ਆ ਤੇ ਉਹ ਰੇਟ ਦੇ ਹਿਸਾਬ ਨਾਲ ਬੱਚਿਆਂ ਦੀ ਜਿਹੜੀ ਅਸੀਲ ਦੀ ਜੋੜੀ ਆ 1500 ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਜਿਹੜਾ ਦੇਸੀ ਕੁੱਕੜ ਖੜਿਆ ਕੋਈ 1000 ਦਾ ਵੀ, 800 ਦਾ ਵੀ, 1200 ਦਾ ਵੀ ਹੈ।
ਠੀਕ ਹੈ ਜੀ।
ਜਿਹੜਾ ਬੈਂਟਮ ਖੜਾ ਇਹਦਾ 1500।
ਇਹ ਬੈਂਟਮ ਆ ਜਿਹੜਾ ਉੱਪਰ ਆ।
ਹਾਂ, ਇਹ ਜ਼ੀਰੋ ਸਾਈਜ਼ ਦਾ ਨਿੱਕਾ, ਹਾਂ ਨਿੱਕਾ ਜਿਹਾ ਰਹਿੰਦਾ
ਠੀਕ ਹੈ, ਲੈ ਵੀ ਇਹ ਬੈਂਟਮ ਨਸਲ ਦਾ ਮੁਰਗਾ ਹੈ।
ਬੈਂਟਮ। ਹਾਂਜੀ ਹਾਂਜੀ ਹਾਂਜੀ। ਬਾਕੀ ਉੱਡਨੇ ਕਬੂਤਰ ਹੈ
ਲੈ ਵੀ ਜ਼ੀਰੋ ਸਾਈਜ਼ ਆ। ਤੇ ਮੁਰਗੇ ਦੀ ਆਪਾਂ ਗੱਲ ਕਰੀਏ ਬਈ, ਬਹੁਤ ਸੋਹਣਾ ਮੁਰਗਾ ਨਾ। ਇਹ ਕਿਹੜਾ ਬਈ?
ਤੇ ਇਹ ਵੀ ਬੈਂਟਮ ਹੀ ਹੈ।
ਇਹ ਬੈਂਟਮ ਹੀ ਆ,
ਹਾਂ, ਤੇ ਆ ਥੱਲੇ ਅਸੀਲ ਹੈ,
ਨੀਚੇ ਵਾਲੇ ਸੀਲ ਆ।
ਇਹ ਅਸੀਲ ਹੈ ਵੀਰੇ।
ਲੈ ਵੀ ਇਹ ਸੀਲ ਮੁਰਗੇ ਆ। ਇਹ ਵੀ ਸੀਲ ਹੀ ਆ ਬਈ, ਇਹ ਦੇਸੀ ਆ।
ਇਹ ਦੇਸੀ ਹੈ ਵੀਰੇ। ਹਾਂਜੀ, ਆਹ ਕਬੂਤਰ ਆ ਗਏ।
ਠੀਕ ਹੈ ਜੀ। ਇਹ ਕਬੂਤਰ ਕਿਹੜੀ ਨਸਲ ਦੇ ਆ ਬਈ?
ਇਹ ਵੀਰੇ ਬਾਜੀ ਵਾਲੇ ਪੰਜਾਬੀ ਕਬੂਤਰ ਹੈ।
ਠੀਕ ਹੈ ਜੀ।
ਹਾਂਜੀ, ਵਧੀਆ ਚੋਟੀ ਦੇ ਕਬੂਤਰ ਹੈ, ਉੱਡਣੇ ਆਡਨੇ।
ਇਹ ਨੀਚੇ ਲੱਗੇ ਆ ਹਨਾ।
ਹਾਂ, ਲੱਕੇ ਇੱਕ ਦੋ ਜੋੜਾ ਹੀ ਆ ਉਹ ਤਾਂ।
ਤੇ ਇਹਨਾਂ ਰੇਟ ਕੀ ਆ ਬਈ?
ਇਹ ਉੱਡਣੇ ਦੀ 1200 ਦੀ ਜੋੜੀ ਹੈ, ਬਾਕੀ ਉਹ ਆਪਣੇ ਕੋਲ 400-500 ਦੀ ਵੀ ਹੁੰਦੀ ਹੈ, ਕੁਆਲਿਟੀ ਦੇ ਉੱਤੇ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣੇ ਲਕਿਆਂ ਦੀ?
ਲੱਕਿਆਂ ਦੀ ਜੋੜੀ ਵੀਰੇ 1000 ਦੀ ਵੀ ਹੈ, 500 ਦੀ ਵੀ ਹੈ, ਉਹੀ ਹਿਸਾਬ ਨਾਲ ਹੈ।
ਠੀਕ ਹੈ ਜੀ। ਇਹ ਮੁਰਗੇ ਕਿਹੜੀ ਹੈ ਜੀ?
ਇਹ ਅਸੀਲ ਦੇ ਬੱਚੇ ਵੀਰੇ ਇਹ।
ਇਹ ਸੀਲ ਦੇ ਬੱਚੇ ਆ ਜੀ।
ਹਾਂਜੀ, ਇੱਕ ਪੱਠਾ ਤੇ ਇੱਕ ਪੱਠੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਹਾਂ, ਇਹਦੀ ਜੋੜੀ ਹੈ ਆਪਣੇ 1500 ਦੀ, ਮੌਕੇ 'ਤੇ ਆਪਾਂ ਮਾਨਤਾਨ ਵੀ ਕਰ ਦਾਂਗੇ।
ਨੀਚੇ ਵਾਲੇ ਜੀ? ਨੀਚੇ ਵਾਲੇ ਜੀ?
ਥੱਲੇ ਜਿਹੜੀ ਹੈ ਉਹ ਚਿਤਰੀ ਜਾਵੀ ਕਹਿੰਦੇ ਉਹਨੂੰ, ਆਪਣੀ ਨੂਰੀ।
ਠੀਕ ਹੈ ਜੀ। ਚਿਤਰੀ ਜਾਲੀ
ਹਾਂ, ਤੇ ਜਾਵਾ ਮੁਰਗਾ।
ਜਾਵਾ ਮੁਰਗਾ, ਉਹਨਾਂ ਦਾ ਰੇਟ ਕੀ ਹੈ ਬਈ?
ਹਾਂ, ਮੁਰਗੀ ਹੈ ਚਿਤਰੀ। ਇਹ ਮੁਰਗੀ ਦਾ 2200 ਰੁਪਇਆ ਵੀਰੇ, ਠੀਕ ਹੈ।
ਠੀਕ ਹੈ ਜੀ,
ਮੁਰਗੇ ਦਾ ਆਹ 1500 ਰੁਪਏ, ਇਹਦੇ ਹਿਸਾਬ ਨਾਲ ਰੇਟ ਹੁੰਦਾ।
ਠੀਕ ਹੈ ਜੀ। ਇਹ ਆਪਣੇ ਕਬੂਤਰ ਕਿਹੜੇ ਆ ਜੀ ਇਹ?
ਇਹ ਕਬੂਤਰ ਸੈਲ ਹੋ ਗਏ, ਬਹੁਤ ਚੰਗੇ ਕਬੂਤਰ, ਚੰਗੇ ਖਿਡਾਰੀ ਨੇ ਲਿੱਤੇ ਆ ਕਬੂਤਰ, ਸਾਰੇ ਚੋਟੀ ਦੇ ਆ।
ਠੀਕ ਹੈ ਜੀ। ਅੱਛਾ, ਇਹ ਸੇਲ ਹੋ ਚੁੱਕਿਆ ਜੀ।
ਹਾਂਜੀ, ਸੇਲ ਹੋ ਗਏ।
ਠੀਕ ਹੈ ਜੀ। ਲੈ ਵੀ ਇਹ ਸੇਲ ਹੋ ਚੁੱਕਿਆ ਤੇ ਆਪਾਂ ਇਹਨਾਂ ਦੀ ਗੱਲ ਨਹੀਂ ਕਰਨੀ ਬਾਈ ਨਾਲ। ਤੇ ਨੀਚੇ ਵਾਲੇ ਮੁਰਗਾ ਤੇ ਮੁਰਗੀ ਬਈ?
ਇਹ ਵੀਰੇ ਮੁਰਗੀ 2500 ਰੁਪਏ ਦੀ ਹੈ, ਮੁਰਗਾ ਬਈ ਪਰਸਰ ਹੁੰਦਾ ਤਾਂ ਉਹ ਤਾਂ 5000 ਰੁਪਏ ਰੇਟ ਹੈ, ਬਾਕੀ ਹੁਣ 2500 ਦਾ ਦੇ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਇਹ ਕਿਹੜੀ ਨਸਲ ਆ ਬਈ?
ਇਹ ਵੀ ਆਪਣਾ ਜਾਵਾ ਤਾਜ।
ਇਹ ਵੀ ਜਾਵਾ ਜੀ।
ਹਾਂ, ਤੇ ਚਿੱਤਲ ਨੂਰੀ ਮੁਰਗੀ ਹੈ।
ਠੀਕ ਹੈ ਬਾਈ ਜੀ। ਲੈ ਬਹੁਤ ਬਹੁਤ ਧੰਨਵਾਦ ਬਾਈ ਦਾ, ਜਿਹਨੇ ਆਪਾਂ ਨੂੰ ਇਹਦੇ ਬਾਰੇ ਵਧੀਆ ਜਾਣਕਾਰੀ ਦਿੱਤੀ। ਤੇ ਬਾਈ ਕਟਾਰ ਸਿੰਘ ਵਾਲਾ ਬੱਕਰਾ ਮੰਡੀ ਤੇ ਬਾਈ ਕਬੂਤਰ ਮੁਰਗੇ ਮੁਰਗੀਆਂ ਲੈ ਕੇ ਪਹੁੰਚਿਆ ਹਨਾ। ਲੋ ਵੀ ਨਾਲ ਨਾਲ ਆਪਾਂ ਤੁਹਾਨੂੰ ਇੱਧਰ ਬਾਈਆਂ ਦੀਆਂ ਦੁਕਾਨਾਂ ਦਿਖਾਵਾਂਗੇ, ਬਹੁਤ ਸੋਹਣੀਆਂ ਦੁਕਾਨਾਂ ਸਜਾ ਰੱਖੀਆਂ ਪਈਆਂ ਨੇ। ਤੇ ਬਾਕੀ ਆਪਾਂ ਨਾਲ ਨਾਲ ਬਈ ਗੱਲਬਾਤ ਵੀ ਕਰਾਂਗੇ।
ਨੰਬਰ ਹੀ ਪਤਾ ਜਾਣਾ।
ਇਹ ਕਿਹੜੀ ਨਸਲ ਆ ਬਈ?
ਇਹ ਬਾਈ ਚਿਤਰੀ ਨੂਰੀ ਮੁਰਗੀ ਹੈ।
ਠੀਕ ਹੈ ਜੀ।
ਠੀਕ ਹੈ ਨਾ, ਬਹੁਤ ਚੰਗੀ ਹੈ, ਹੱਡ ਪੈਰਾਂ ਦੀ ਹੈ, ਡਬਲ ਹੱਡੀ ਦੀ ਹੈ ਤੇ ਵਾਈਟ ਅੱਖ ਦੇ ਵਿੱਚ ਹੈ, ਸ਼ੌਂਕੀ ਹੈ, ਤਾਜ ਹੈ, ਪੜ੍ਹ ਦੋ ਮੈਂ।
ਠੀਕ ਹੈ ਜੀ। ਠੀਕ ਹੈ ਜੀ। ਤਾਜ ਆ ਜੀ ਇਹ। ਠੀਕ ਹੈ ਜੀ।
ਤੇ ਇਹ ਮੁਰਗੀ ਵੀ ਆਪਾਂ ਦੇ ਦਾਂਗੇ, ਪੂਰੀ ਪਰਸਰ ਹੋਈ ਪਈ ਹੈ, ਬੱਚੇ ਬੁੱਚੇ ਵਧੀਆ ਕੱਦ ਦੇ ਕੱਢਦੀ ਹੈ ਇਹ।
ਠੀਕ ਹੈ ਜੀ।
ਠੀਕ ਹੈ ਨਾ, ਜੇ ਭਰਾ ਨੂੰ ਚਾਹੀਦੇ ਆ ਉਹ ਦੇ ਦਾਂਗੇ ਆਪਾਂ।
ਧੌਣ ਵੀ ਕਾਫੀ ਲੰਮੀ ਆ ਨਾ ਮੁਰਗੇ ਦੀ।
ਹਾਂ, ਤੌਣ ਤਾਣ ਸਾਰੀ ਬਹੁਤ ਚੰਗੀ ਹੈ, ਹੱਡ ਪੈਰਾਂ ਦੀ ਚੰਗੀ ਹੈ।
ਠੀਕ ਹੈ ਜੀ।
ਇਹਦੀ ਭੈਣ ਉਹ ਵੀ ਹੈ ਤੇ ਹੋਰ ਵੀ ਮਿਲ ਜਾਣਗੇ, ਉਹ ਖੜੀ ਇਹਦੀ ਭੈਣ।
ਅੱਛਾ, ਇੱਧਰਲੇ ਪਾਸੇ ਖੜੀ ਜਿਹੜੀ ਲੈ ਵੀ ਇਹਦੀ ਭੈਣ ਵੀ ਆ।
ਹਾਂ, ਆਹ ਖੜੀ ਹੈ। ਠੀਕ ਹੈ, ਤੇ ਰੇਟ ਵੀ ਮੌਕੇ ਤੇ ਜਾਇਜ਼ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਜੇ ਬਾਈ ਜੀ ਕਿਸੇ ਨੇ ਵੀਰਵਾਰ ਨੂੰ ਖਰੀਦਣਾ, ਇਸੇ ਮੰਡੀ ਤੇ ਮਿਲਿਆ ਕਰੋਗੇ ਤੁਸੀਂ?
ਹਾਂ, ਇਸੇ ਮੰਡੀ 'ਚ ਮਿਲ ਜਾਣਗੇ, ਜਿਹੜਾ ਕਾਲ ਕਰਦਾ। ਬਾਕੀ ਮਾੜੇ ਮੋਟੇ ਚੰਗੇ ਜਾਨਵਰ ਚਾਹੀਦੇ ਘਰੇ ਵੀ ਦੇ ਦਿਆਂਗੇ, ਕਬੂਤਰ ਮੁਰਗੇ।
ਠੀਕ ਹੈ ਜੀ। ਲੈ ਬਾਈ ਤੋਂ ਮੁਰਗੇ ਜਾਂ ਕਬੂਤਰ ਘਰੋਂ ਵੀ ਲੈਣੇ ਹੋਣ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਕਹਿੰਦਾ ਹਰ ਵੀਰਵਾਰ ਪਿੰਡ ਕਟਾਰ ਸਿੰਘ ਵਾਲਾ ਬੱਕਰਾ ਮੰਡੀ ਤੇ ਮੈਂ ਜ਼ਰੂਰ ਪਹੁੰਚਿਆ ਕਰੂੰਗਾ ਬਾਈ।
ਹਾਂ,
ਅੱਜ ਜਿਵੇਂ ਪਹਿਲੀ ਮੰਡੀ ਆ ਬਾਈ, ਮੰਡੀ ਦੇ ਪ੍ਰਬੰਧ ਕਿਵੇਂ ਲੱਗੇ ਤੁਹਾਨੂੰ?
ਮੰਡੀ ਦੇ ਪ੍ਰਬੰਧ ਪੁਰਬੰਧ ਸਾਰੇ ਚੰਗੇ ਆ, ਨਿਯਮ ਵੀ ਸਹੀ ਹੈ, ਵਧੀਆ, ਨਾਲੇ ਮੇਨ ਰੋਡ ਤੇ ਉੱਤੇ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਬੰਦਾ ਸੌਖਾ ਆ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲੰਗਰ ਪਾਣੀ ਕਿਵੇਂ ਲੱਗਿਆ ਜੀ ਆਪਾਂ ਨੂੰ?
ਲੰਗਰ ਪਾਣੀ ਪੂਰਾ ਬੱਲੇ ਆ ਜੀ।
ਠੀਕ ਹੈ ਜੀ, ਧੰਨਵਾਦ ਵੀਰੇ। ਲੈ ਵੀ ਇੱਧਰ ਬਾਈ ਕੈਪਰੀ ਨਿੱਕਰ ਲੈ ਕੇ ਆਇਆ। ਕੈਪਰੀ ਨਿੱਕਰ ਦਾ ਕੀ ਰੇਟ ਆ ਜੀ?
100 की दो।
100 ਕੀ ਦੋ ਜੀ। ਕਿਹੜੀ ਮੰਡੀ ਤੇ ਖੜੇ ਹੋ ਜੀ ਅੱਜ?
अब मंडी का नाम तो पता नहीं यार, नवी मंडी है।
ਲੈ ਵੀ ਮੈਂ ਬਾਕੀ ਮੈਂ ਦੱਸ ਦਿੰਦਾ, ਬਾਈ ਕਹਿੰਦਾ ਸਾਨੂੰ ਪਤਾ ਨਹੀਂ। ਕਟਾਰ ਸਿੰਘ ਵਾਲਾ ਪਿੰਡ ਆ, ਬਿਲਕੁਲ ਕੋਟ ਸਮੀਰ ਦੇ ਕੋਲੇ ਆ ਬਾਈ। ਬਹੁਤ ਵਧੀਆ ਮੰਡੀ ਭਰੀ ਬਈ। ਮੰਡੀ ਦੇ ਪ੍ਰਬੰਧਾਂ ਦੀ ਗੱਲ ਕਰੀਏ ਕਿਵੇਂ ਲੱਗੇ?
लोरा भी 100-100 रुपये।
ਠੀਕ ਹੈ ਬਾਈ ਕਹਿੰਦਾ ਲੋਹਰਾ ਵੀ 100 100। ਮੰਡੀ ਦੇ ਪ੍ਰਬੰਧ ਦੱਸ ਦਿਓ ਕਿਵੇਂ ਲੱਗੇ ਬਾਈ?
बहुत बढ़िया भाई, बहुत बढ़िया।
ਠੀਕ ਹੈ, ਚਾਹ ਪਾਣੀ ਲੰਗਰ ਠੀਕ ਹੈ ਜੀ।
चाह पानी जगह भी सही है।
ਬਿਲਕੁਲ ਮੇਨ ਰੋਡ ਦੇ ਉੱਪਰ ਆ ਨਾ।
मेन रोड पे हैगी।
ਲੈ ਵੀ ਬਿਲਕੁਲ ਮੇਨ ਰੋਡ ਦੇ ਉੱਤੇ ਆ, ਬਠਿੰਡੇ ਦੇ ਤਲਵੰਡੀ ਸਾਬੋ ਨੂੰ ਜਾਂਦੇ ਆ ਬਾਈ, ਜਮਾਂ ਹੀ ਰੋਡ ਦੇ ਉੱਪਰ ਆ, ਮੇਨ ਰੋਡ ਦੇ ਉੱਪਰ। ਲੋ ਬਈ ਇੱਧਰ ਲਿਖਾਈ ਲਿਖੀ ਜਾਂਦੀ ਆ ਮੰਡੀ ਦੇ। ਮੰਨ ਲਾ ਕਿਸੇ ਨੇ ਕੋਈ ਪਸ਼ੂ ਖਰੀਦਣਾ ਜਾਂ ਕੋਈ ਵੇਚਿਆ, ਇੱਥੇ ਲਿਖਿਆ ਜਾਂਦਾ ਬਾਈ। ਇੱਧਰ ਵਧੀਆ ਸਟਾਲਾਂ ਲੱਗੀਆਂ ਹੋਈਆਂ, ਜਿਵੇਂ ਇੱਧਰ ਜੂਸ ਆ, ਚਾਹ ਦੀ ਸਟਾਲ ਹੋ ਗਈ, ਜਿਵੇਂ ਚਾਹ ਦੀ ਸਟਾਲ ਹੋ ਗਈ, ਇੱਧਰ ਦੁਕਾਨ ਹੋ ਗਈ ਹਨਾ, ਗਾਨੀਆਂ ਹੋ ਗਈਆਂ, ਫੁੱਲ ਬੂਟੀਆਂ ਹੋ ਗਈਆਂ, ਬੱਕਰੀਆਂ ਦਾ ਸਮਾਨ ਬਾਈ ਕਾਫੀ ਵਧੀਆ ਬਾਈ ਨੇ ਲਿਆ ਰੱਖਿਆ। ਤੇ ਆਪਾਂ ਮੰਡੀ ਦੇ ਦੁਬਾਰੇ ਫੇਰ ਬੋਲਦੇ ਬਾਈ, ਪਿੰਡ ਕਟਾਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਰੋਡ ਦੇ ਉੱਪਰ ਬਾਈ, ਕੋਟ ਸਮੀਰ ਪਿੰਡ ਦੇ ਕੋਲੇ ਬਿਲਕੁਲ ਮੰਡੀ ਲੱਗਦੀ ਹੈ ਇਹ। ਬਹੁਤ ਵਧੀਆ ਮੰਡੀ ਭਰੀ ਹੋਈ ਬਈ। ਇੱਧਰ ਲੰਗਰ ਚੱਲੀ ਜਾਂਦਾ ਤੇ ਜ਼ਰੂਰ ਪਹੁੰਚਿਆ ਕਰੋ ਬਾਈ ਹਰ ਵੀਰਵਾਰ ਬੱਕਰਾ ਮੰਡੀ ਪਿੰਡ ਕਟਾਰ ਸਿੰਘ ਵਾਲਾ।